ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਦੇ ਵਿੱਚ। ਇਸ ਵਕਤ ਅਸੀਂ ਖੜੇ ਹਾਂ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਾ ਜਿਹੜਾ ਇਹ ਚੌਂਕ ਆ, ਜਿੱਥੇ ਅਸੀਂ ਖੜੇ ਹਾਂ, ਇਸ ਚੌਂਕ ਦਾ ਅੱਜ ਉਦਘਾਟਨ ਕੀਤਾ ਸਰਦਾਰ ਜਗਬੀਰ ਸਿੰਘ ਜੀ ਬਰਾੜ ਜੀ ਨੇ। ਸਾਡੇ ਨਾਲ ਮੌਜੂਦ ਨੇ ਪਵਨ ਗਿੱਲ ਜੀ, ਉਹਨਾਂ ਦੇ ਕੋਲੋਂ ਜਾਣਦੇ ਹਾਂ ਜੀ। ਸਵਾਗਤ ਹੈ ਜੀ ਤੁਹਾਡਾ ਏਕਤਾ ਲਹਿਰ ਨਿਊਜ਼ ਤੇ ਜੀ।
ਕਾਫੀ ਸਮੇਂ ਤੋਂ ਸਾਡੀ ਮੰਗ ਸੀਗੀ ਵੀ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਾ ਚੌਂਕ ਇੱਥੇ ਬਣਾਇਆ ਜਾਵੇ। ਉਹ ਚੌਂਕ ਪਾਸ ਹੋ ਗਿਆ ਸੀ। ਅੱਜ ਸਰਦਾਰ ਜਗਵੀਰ ਸਿੰਘ ਬਰਾੜ ਐਮਐਲਏ, ਸਾਬਕਾ ਐਮਐਲਏ, ਉਹਨਾਂ ਨੇ ਹਲਕਾ ਇੰਚਾਰਜ, ਉਹਨਾਂ ਨੇ ਅੱਜ ਆਪਣੇ ਕਰ ਕਮਲਾਂ ਨਾਲ ਉਹਨਾਂ ਦਾ ਉਹਦਾ ਜਿਹੜਾ ਹੈ ਉਦਘਾਟਨ ਕੀਤਾ ਹੈਗਾ ਆ। ਉਹਦੇ ਨਾਲ ਜਿਹੜੀ ਸੜਕ ਸੀਗੀ ਇੱਥੇ ਚੌਂਕ ਦੇ ਨਾਲ ਹੀ, ਉੱਨੀ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਚੌ- ਸੜਕ ਜਿਹੜੀ ਹੈਗੀ ਆ, ਉਹ ਇਹ ਆਪਣੇ ਇਹ- ਇੱਥੋਂ ਚੌਂਕ ਤੋਂ ਲੱਗ ਕੇ ਤੇ ਸਟੇਟ ਸਕੂਲ ਤੱਕ ਬਣੇਗੀ। ਜਦੋਂ ਵੀ ਕਿਤੇ ਸੰਗਤ ਆਉਂਦੀ ਸੀਗੀ, ਲਾਲ ਬਾਦਸ਼ਾਹ ਦਰਬਾਰ ਦੇ ਵਿੱਚ ਆਉਂਦੀ ਸੀ, ਜਾਂ ਲਵੀ ਕਈ ਵਾਰੀ ਇੱਥੇ ਸ਼ਮਸ਼ਾਨ ਘਾਟ ਦੇ ਵਿੱਚ ਕੋਈ ਅ, ਮੁਰਦਾ ਲੈ ਕੇ ਆਉਂਦੇ ਸੀਗੇ ਤੇ ਉਹਦੇ ਵਿੱਚ ਦਿੱਕਤ ਬਹੁਤ ਆਉਂਦੀ ਸੀ, ਪਾਣੀ ਬੜਾ ਇਕੱਠਾ ਹੁੰਦਾ ਸੀਗਾ, ਤੇ ਉਹਦਾ ਵੀ ਅੱਜ ਉਦਘਾਟਨ ਕੀਤਾ ਆ। ਤੇ ਇਹਦੇ ਨਾਲ ਹੀ ਇੱਕ ਉਨੱਤੀ ਲੱਖ ਰੁਪਏ ਦੀ ਲਾਗਤ ਨਾਲ ਇੱਥੇ ਇਸੇ ਚੌਂਕ ਤੋਂ ਲੱਗ ਕੇ ਅਲਮਸਤ ਬਾਪੂ ਲਾਲ ਬਾਦਸ਼ਾਹ ਦੇ ਗੇਟ ਤੋਂ ਅੱਗੇ ਜਾ ਕੇ ਜਾ ਕੇ ਉਹ ਵੀ ਇਹ ਜਿਹੜਾ ਰੋਡ ਜਿਹੜਾ ਆ, ਉਹ ਸ- ਅ, ਸਰਦਾਰ ਜਗਵੀਰ ਸਿੰਘ ਬਰਾੜ ਉਹਨਾਂ ਨੇ ਬਣਾਇਆ।
ਸਰ, ਜਿਹੜਾ ਇਹ ਇਸ ਚੌਂਕ ਦਾ ਆਪਾਂ ਉਦਘਾਟਨ ਕਰਨਾ, ਇਹਦਾ ਨਵੀ- ਨਵੀਨੀਕਰਨ ਜਿਹੜਾ ਕਿੱਦਾਂ ਦਾ ਹੋਏਗਾ?
ਬਹੁਤ ਸੁੰਦਰੀਕਰਨ ਹੋਏਗਾ। ਉਹਨਾਂ ਨੇ ਇਹ ਗੱਲ ਕਹੀ ਆ ਵੀ ਜੇਕਰ ਕੋਈ ਪੰਜ ਲੱਖ ਰੁਪਈਆ ਮਨਜ਼ੂਰ ਕੀਤਾ ਆ, ਜੇਕਰ ਹੋਰ ਵੀ ਕੋਈ ਪੈਸੇ ਲੱਗਣੇ ਹੋਏ ਤਾਂ ਅਸੀਂ ਉਹ ਵੀ ਪੈਸੇ ਜਿਹੜੇ ਆ, ਫੰਡ ਜਿਹੜੇ ਸਰਕਾਰ ਤੋਂ ਲੈ ਕੇ ਦੇਵਾਂਗੇ।
ਜੀ, ਧੰਨਵਾਦ।
ਜਨਾਬ, ਅੱਜ ਕੋਈ ਵਾਰਡ ਨੰਬਰ ਬਾਰਾਂ ਦੇ ਵਿੱਚ ਅਲਮਸਤ ਲਾਲ ਬਾਦਸ਼ਾਹ ਜੀ ਦੇ ਦਵਾਰ ਦੇ ਅੱਗੇ ਸੜਕ ਸ਼ੁਰੂ ਹੋਣ ਜਾ ਰਹੀ ਹੈ, ਇੱਕ ਚੌਂਕ ਸ਼ੁਰੂ ਹੋਣ ਜਾ ਰਿਹਾ ਹੈ। ਕਈ ਮਿਸਲੇਨੀਅਸ ਸਟਰੀਟ, ਜਿਵੇਂ ਕੋਈ ਛੋਟੀਆਂ ਮੋਟੀਆਂ ਜਿਹੜੇ ਟੈਂਡਰ 'ਚ ਰਹਿ ਜਾਂਦੀਆਂ, ਉਹਨਾਂ ਲਈ ਇੱਕੀ ਲੱਖ ਰੁਪਈਆ ਹੈਗਾ। ਤਕਰੀਬਨ ਅੱਜ ਛਿਆਲੀ ਸੰਤਾਲੀ ਲੱਖ ਰੁਪਈਆ ਦਾ ਕੰਮ ਜਿਹੜੇ ਹੈਗੇ ਆ, ਵਾਰਡ ਨੰਬਰ ਬਾਰਾਂ ਸ਼ੁਰੂ ਹੋਣ ਜਾ ਰਹੇ ਆ। ਔਰ ਮੈਂ ਲੋਕਾਂ ਨੂੰ ਇਹੀ ਗੱਲ ਆਖੀ ਹੈ ਕਿ ਜਿਹੜਾ ਅਸੀਂ ਕੰਮ ਕਰਾਂਗੇ, ਬਹੁਤ ਸਫਾਈ ਨਾਲ ਔਰ ਦਰੁਸਤ ਜਿਹੜਾ ਹੈਗਾ ਇਹ ਅਸੀਂ ਕੰਮ ਕਰਾਂਗੇ। ਔਰ ਦੂਸਰੀ ਮੈਂ ਇਹੀ ਗੱਲ ਕਹਿਣਾ ਕਿ ਸਮਾਂ ਵੋਟਾਂ ਦਾ ਆ ਗਿਆ, ਵੋਟਾਂ ਲੋਕਾਂ ਨੇ ਮੰਗਣਾ, ਵੋਟ ਮੰਗਣਾ ਹਰ ਬੰਦੇ ਦਾ ਹੱਕ ਹੈ, ਪਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੋਟ ਬਹੁਤ ਸੋਚ ਸਮਝ ਕੇ ਪਾਉਣ।
ਵੀ ਹੈ ਜੀ ਨਾਲ।
ਇਹ ਸੜਕ ਜਿਹੜੀ ਹੈਗੀ ਹੈ, ਮੇਨ ਰੋਡ ਤੱਕ ਬਣੇਗੀ ਜੀ, ਚੌਂਕ ਬਣੇਗਾ।
ਕਿੰਨਾ ਬਜਟ ਹੈ ਜੀ ਟੋਟਲ?
ਤਕਰੀਬਨ ਛਿਆਲੀ ਸੰਤਾਲੀ ਲੱਖ ਰੁਪਈਆ ਸਾਰਾ ਵਾਰਡ ਦਾ ਬਜਟ ਹੈ ਜੀ।
ਸ਼ਹਿਰ ਵਿੱਚ ਬਰਾੜ ਸਾਹਿਬ ਹੋਰ ਵੀ ਬਹੁਤ ਸਾਰੇ ਕੰਮ ਹੋਣ ਵਾਲੇ ਆ, ਜਿਵੇਂ ਬੱਸ ਅੱਡੇ ਦਾ ਕੰਮ ਆ ਜਾਂ ਹੋਰ ਵੀ ਬਹੁਤ ਸਾਰੇ ਕੰਮ ਰਹਿੰਦੇ ਆ, ਉਹਨਾਂ ਦੇ ਬਾਰੇ ਵੀ ਜੀ।
ਬੱਸ ਅੱਡੇ ਦਾ ਕੰਮ ਮਿਊਨਿਸਪਲ ਕਮੇਟੀ ਦਾ ਸੀਗਾ।
ਜੀ।
ਜਦੋਂ ਮਿਊਨਿਸਪਲ ਕਮੇਟੀ ਸਾਡੀ ਹੋਂਦ ਚ ਆ ਜੂਗੀ, ਪ੍ਰਧਾਨ ਸਾਡੇ ਬਣ ਜਾਣਗੇ, ਅਸੀਂ ਬੱਸ ਸਟੈਂਡ ਵੀ ਕਰਾਵਾਂਗੇ।
ਇੱਕ ਬਰਾੜ ਸਾਹਿਬ, ਜਿਹੜੀ ਕਮਲ ਹਸਪਤਾਲ ਤੋਂ ਲੈ ਕੇ ਬੱਸ ਸਟੈਂਡ ਤੱਕ ਜਿਹੜੀ ਸੜਕ ਬਣੀ ਆ, ਉਹ ਸੜਕ ਇੱਕ ਲੋਕਾਂ ਦਾ ਕਹਿਣਾ ਉਹ ਸਹੀ ਨਹੀਂ ਬਣੀ ਹੈਗੀ।
ਦੱਸੋ ਕੀ ਨੁਕਸ?
ਉਹ 'ਚ ਬਹੁਤ ਨੁਕਸ ਕੱਢੇ ਜੀ, ਉਹ ਲੈਵਲ ਉਹਦਾ ਬਿਲਕੁਲ ਨਹੀਂ ਦੇਖਿਆ ਗਿਆ।
ਸੀਵਰੇਜ ਬੋਰਡ ਬਣਾਈ ਹੈ ਉਹ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਅੱਜ ਹੀ ਈਓ ਸਾਹਿਬ ਅੱਜ ਹੀ ਚਿੱਠੀ ਕੱਢੋ ਉਹਨਾਂ ਨੂੰ, ਅੱਜ ਹੀ ਅਸੀਂ ਉਹਨਾਂ ਨੂੰ ਚਿੱਠੀ ਕੱਢ ਦਿੰਦੇ ਹਾਂ ਜੀ।
ਅੱਜ ਬੜਾ ਖੁਸ਼ੀ ਦਾ ਦਿਨ ਆ।
ਨਕੋਦਰ ਨਿਵਾਸੀਆਂ ਵਾਸਤੇ, ਨਕੋਦਰ ਇਲਾਕਾ ਨਿਵਾਸੀਆਂ ਵਾਸਤੇ ਤੇ ਅਲਮਸਤ ਬਾਬੂ ਲਾਲ ਬਾਦਸ਼ਾਹ ਦੀ ਪ੍ਰਬੰਧਕ ਕਮੇਟੀ ਵਾਸਤੇ। ਬੜੀ ਦੇਰ ਦੀ ਇਹ ਮੰਗ ਸੀਗੀ ਕਿ ਦਰਬਾਰ ਤੋਂ ਪਹਿਲਾਂ ਜਿਹੜਾ ਚੌਂਕ ਆਂਦਾ, ਉਹ ਬਾਬਾ ਜੀ ਦੇ ਨਾਂ ਦੇ ਉੱਤੇ ਬੜਾ ਵਧੀਆ ਮਾਡਲ ਬਣਾ ਕੇ ਚੌਂਕ ਬਣਾਇਆ ਜਾਵੇ। ਉਹ ਸਾਡੇ ਨੌਜਵਾਨ ਮੁੰਡਾ ਸ਼੍ਰੀ ਰਮੇਸ਼ ਕੁਮਾਰ ਜੀ ਭੱਟੀ, ਜਿਹੜਾ ਦਰਬਾਰ ਦੇ ਵਿੱਚ ਵੀ ਆਰਕੀਟੈਕਟ ਦਾ ਕੰਮ ਕਰਦਾ, ਤੁਸੀਂ ਦੇਖ ਰਹੇ ਹੈ ਫਲੈਕਸ ਦੇ ਸਾਹਮਣੇ ਜਿਹੜਾ ਮਾਡਲ ਤਿਆਰ ਕੀਤਾ ਹੋਇਆ, ਉਸ ਮਾਡਲ ਦਾ ਇਹ ਚੌਂਕ ਜਿਹੜਾ ਬਣਨਾ ਔਰ ਇਹਨੂੰ ਪੂਰੇ ਚਾਰ ਚੰਦ ਸੁੰਦਰ ਬਣਾਉਣਾ ਕਿ ਸੰਗਤ ਜਦੋਂ ਆਵੇ, ਪਹਿਲਾਂ ਇਸ ਚੌਂਕ ਤੋਂ ਹੀ ਦੇਖੇ ਕਿ ਬਾਬਾ ਜੀ ਦਾ ਬਹੁਤ ਸੁੰਦਰ ਚੌਂਕ ਬਣਿਆ, ਫਿਰ ਦਰਬਾਰ 'ਚ ਜਾ ਕੇ ਬਾਬਾ ਜੀ ਦੇ ਦਰਬਾਰ 'ਤੇ ਮੱਥਾ ਟੇਕਣ। ਔਰ ਉਸ ਬੱਚੇ ਨੇ ਇਹ ਵੀ ਕਿਹਾ, ਤੁਸੀਂ ਸਵਾਲ ਕੀਤਾ ਕਿ ਕਿਸ ਤਰ੍ਹਾਂ ਦਾ ਇੱਕ ਨਮੂਨੇ ਦਾ ਚੌਂਕ ਹੋਏਗਾ। ਉਹਨੇ ਆਰਟ ਉਸ ਬੱਚੇ ਨੇ ਦੱਸਿਆ ਕਿ ਇਹਦੇ ਨਵੀਂਕਰਨ ਦੇ ਵਿੱਚ ਜੇ ਅੱਗੇ ਵੀ ਮੈਨੂੰ ਗਾਂਹ ਵੀ ਬਣਦੇ ਹੋਏ, ਜਦੋਂ ਹੁਣ ਟੈਂਡਰ ਹੋਣਾ, ਇਹਦਾ ਬਣਨਾ ਸ਼ੁਰੂ ਹੋਣਾ, ਉਹਦੇ ਵਿੱਚ ਕੋਈ ਕਮੀ ਪੇਸ਼ੀ ਆਏਗੀ ਤਾਂ ਉਹ ਵੀ ਕੱਢੀ ਜਾਏਗੀ। ਬਹੁਤ ਸੁੰਦਰ ਨਮੂਨੇ ਦਾ ਚੌਂਕ ਜਿਹੜਾ ਬਾਪੂ ਜੀ ਦੇ ਨਾਂ ਦੇ ਉੱਤੇ ਬਣਨਾ। ਧੰਨਵਾਦੀ ਹਾਂ ਸਾਡੇ ਹਲਕਾ ਇੰਚਾਰਜ ਬਰਾੜ ਸਾਹਿਬ ਦੇ, ਜਿਨ੍ਹਾਂ ਨੇ ਫੰਡ ਵੀ ਕਰਾਏ ਆ ਔਰ ਗਾਂਹ ਵੀ ਫੰਡਸ ਜਿਹੜੇ ਆ ਹੋਰ ਦਵਾਉਣ ਦਾ ਆਸ਼ਵਾਸਨ ਦਵਾਇਆ। ਜੇ ਕੋਈ ਕਮੀ ਪੇਸ਼ੀ ਰਹੂ ਤੇ ਦਰਬਾਰ ਦੀ ਪ੍ਰਬੰਧਕ ਕਮੇਟੀ ਕੱਢ ਦਊਗੀ।
ਜੀ।
ਬੜਾ ਹੀ ਖੁਸ਼ੀ ਦਾ ਔਰ ਭਾਗਿਆ ਭਰਿਆ ਦਿਨ ਨਕੋਦਰ ਨਿਵਾਸੀਆਂ ਵਾਸਤੇ ਨਕੋਦਰ ਨਿਵਾਸੀਆਂ ਵਾਸਤੇ ਉਹ ਬੜਾ ਹੀ ਵਧੀਆ ਦਿਨ ਆ ਕਿ ਜੋ ਸਾਡੇ ਐਕਸ ਸਾਬਕਾ ਐਮ ਐਲ ਏ ਸਰ ਸਰਦਾਰ ਬਰਾੜ ਸਾਹਿਬ ਜੀ ਨੇ ਜੋ ਉਪਰਾਲਾ ਚੱਕਿਆ ਆ, ਉਹ ਉਪਰਾਲਾ ਮੈਨੂੰ ਪਤਾ ਵੀ ਸਿਰਫ ਕਾਂਗਰਸ ਸਰਕਾਰ ਹੀ ਇਹਨਾਂ ਗਰੀਬਾਂ ਦੇ ਜਾਂ ਮੰਦਰਾਂ ਮਸੀਤਾਂ ਦੇ ਜਾਂ ਕਿਸੇ ਵੀ ਗਰੀਬਾਂ ਦੇ ਹੱਕ ਦੇ ਵਿੱਚ ਹੋ ਸਕਦੇ ਆ, ਹੋਰ ਕੋਈ ਸਰਕਾਰ ਨਹੀਂ ਹੋ ਸਕਦੀ। ਅੱਜ ਮੈਂ ਧੰਨਵਾਦ ਕਰਨਾ ਚਾਹੂੰਗਾ, ਮੈਂ ਔਰ ਮੈਂ ਭਾਰਤੀਆ ਵਾਲਮੀਕੀ ਧਰਮ ਸਮਾਜ ਔਰ ਵਾਲਮੀਕੀ ਸਮਾਜ ਔਰ ਨਕੋਦਰ ਨਿਵਾਸੀਆਂ ਵੱਲੋਂ ਮੈਂ ਸਰਦਾਰ ਜਗਬੀਰ ਸਿੰਘ ਬਰਾੜ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜੋ ਸਾਡੇ ਸ਼ਹਿਰ ਨੂੰ ਸੁੰਦਰ ਬਣਾਉਣ ਦੇ ਉੱਤੇ ਬਹੁਤ ਹੀ ਸਹਿਯੋਗ ਦੇ ਰਹੇ ਆ। ਉਹ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਔਰ ਮੇਰਾ ਜੈ ਵਾਲਮੀਕੀ।
ਨਕੋਦਰ ਨੇਕੀ ਦਾ ਦਰ ਆ, ਨਕੋਦਰ ਨੂੰ ਨੇਕੀ ਦਾ ਦਰ ਕਰਦੇ ਨੇ। ਇਹ ਕਹਿੰਦੇ ਨੇ ਇਹ ਜਿਹੜੇ ਦਰ ਆ, ਇਹ ਦੇਸ਼ ਵਿਦੇਸ਼ਾਂ ਦੇ ਵਿੱਚ ਮਸ਼ਹੂਰ ਆ। ਜਿਸ ਜਗ੍ਹਾ ਤੇ ਅਸੀਂ ਖੜੇ ਆ, ਇਸ ਜਗ੍ਹਾ ਤੇ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਾ ਜਿਹੜਾ ਚੌਂਕ ਆ, ਉਹਦਾ ਨਿਰਮਾਣ ਮੈਂ ਤਸਵੀਰਾਂ ਵਿੱਚ ਦਿਖਾ ਦਿਆਂ ਤੁਹਾਨੂੰ। ਮਾਡਲ ਦੇਖ ਲਓ, ਇਸ ਮਾਡਲ ਦੇ ਹਿਸਾਬ ਦੇ ਨਾਲ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਾ ਚੌਂਕ ਦਾ ਨਿਰਮਾਣ ਜਿਹੜਾ ਆ ਇਸੇ ਜਗ੍ਹਾ ਤੇ ਹੋਵੇਗਾ, ਜਿਸ ਦਾ ਉਦਘਾਟਨ ਅੱਜ ਸਰਦਾਰ ਜਗਬੀਰ ਸਿੰਘ ਬਰਾੜ ਜੀ ਨੇ ਕੀਤਾ ਹੈਗਾ ਆ। ਇਹ ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।